ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਨੂੰ ਕਿਸੇ ਵੀ ਗੱਲ ਦੀ ਚਿੰਤਾ ਹੈ ਜਾਂ ਤੁਹਾਨੂੰ ਡਿਪਰੈਸ਼ਨ ਹੋ ਗਿਆ ਹੈ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਕਈ ਵਾਰ ਆਪਾਂ ਨੂੰ ਕਿਸੇ ਗੱਲ ਨੂੰ ਲੈ ਕੇ ਚਿੰਤਾ ਹੋ ਜਾਂਦੀ ਹੈ ਔਰ ਆਪਾਂ ਓਵਰ ਥਿੰਕਿੰਗ ਕਰਦੇ ਹਾਂ, ਜ਼ਿਆਦਾ ਸੋਚਦੇ ਹਾਂ। ਆਪਣੇ ਸੋਚਣ ਨਾਲ ਕੁਝ ਨਹੀਂ ਹੋਣਾ, ਇਹ ਇੱਕ ਆਪਾਂ ਆਪਣੇ ਦਿਮਾਗ ਨੂੰ ਰੈਸਟ ਨਹੀਂ ਦੇ ਰਹੇ ਔਰ ਇਸੇ ਗੱਲਾਂ ਕਰਕੇ ਆਪਾਂ ਨੂੰ ਨੀਂਦ ਨਹੀਂ ਆਉਂਦੀ, ਸਾਰਾ ਦਿਨ ਐਂਜ਼ਾਈਟੀ ਰਹਿੰਦੀ ਹੈ, ਸਾਰਾ ਦਿਨ ਘਬਰਾਹਟ ਰਹਿੰਦੀ ਹੈ ਔਰ ਸਾਰਾ ਦਿਨ ਡਰ ਲੱਗਿਆ ਰਹਿੰਦਾ ਹੈ। ਆਪਾਂ ਕਮਰੇ ਬੰਦ 'ਚ ਨਹੀਂ ਰਹਿ ਸਕਦੇ, ਆਪਾਂ ਇਕੱਲੀ ਜਗ੍ਹਾ ਤੇ ਨਹੀਂ ਆਪਾਂ ਜਾ ਸਕਦੇ, ਕਿਤੇ ਕੋਈ ਨਾਲ ਹੋਵੇ ਉੱਥੇ ਆਪਾਂ ਜਾ ਨਹੀਂ ਸਕਦੇ। ਸੋ ਤੁਸੀਂ ਘਬਰਾਉਣਾ ਨਹੀਂ, ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦਿਓ, ਤੁਸੀਂ ਚਿੰਤਾ ਨੂੰ, ਡਿਪਰੈਸ਼ਨ ਨੂੰ ਬਹੁਤ ਜਲਦੀ ਦੂਰ ਕਰ ਸਕਦੇ ਹੋ। ਇੱਕ ਗੱਲ ਹੋਰ, ਕਈ ਵਾਰੀ ਆਪਾਂ ਨੂੰ ਚਿੰਤਾ ਕਰਕੇ, ਐਂਜ਼ਾਈਟੀ ਕਰਕੇ ਆਪਣੇ ਘਰ ਦੇ ਵਿੱਚ ਆਪਣੇ ਰਿਸ਼ਤੇ ਵੀ ਖਰਾਬ ਹੋ ਜਾਂਦੇ ਨੇ, ਕਿਉਂਕਿ ਆਪਾਂ ਸੋਚ-ਸੋਚ ਕੇ ਹੀ ਆਪਣਾ ਦਿਮਾਗ ਇੰਨਾ ਖਰਾਬ ਕਰ ਲੈਂਦੇ ਹਾਂ। ਸੋ ਅੱਜ ਤੋਂ ਤੁਸੀਂ ਬਿਲਕੁਲ ਨਹੀਂ ਘਬਰਾਉਣਾ, ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦੇਣੀਆਂ ਨੇ। ਤੁਹਾਡਾ ਜਿਹੜਾ ਐਂਜ਼ਾਈਟੀ ਦਾ ਲੈਵਲ ਹੈ, ਜਿਹੜਾ ਤੁਹਾਡਾ ਚਿੰਤਾ ਦਾ ਲੈਵਲ ਹੈ, ਜਿਹੜਾ ਤੁਹਾਡਾ ਡਿਪਰੈਸ਼ਨ ਦਾ ਲੈਵਲ ਹੈ, ਉਹ ਬਹੁਤ ਜਲਦੀ ਘਟਣ ਵਾਲਾ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, doctor Gursher Singh ਔਰ ਡਾਕਟਰ ਵਿਭਾ ਸਰਾਂ, ਔਰ ਫੇਸਬੁੱਕ ਤੇ ਵੀ ਸਾਡਾ ਪੇਜ ਹੈ S Hari Singh Saran physiotherapy clinic ਦੇ ਨਾਮ ਤੇ। ਅਗਰ ਤੁਸੀਂ Dr.Gursher Vlogs YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਸ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ 1 ਐਕਸਰਸਾਈਜ਼ ਆਪਾਂ ਕੀ ਕਰਨੀ ਹੈ, ਆਪਾਂ ਬਰੀਥਿੰਗ ਐਕਸਰਸਾਈਜ਼ ਕਰਨੀ ਹੈ। ਆਪਾਂ ਜਾਣੀ ਕਿ ਜਿਹੜੇ ਆਪਣੇ ਲੰਗਸ ਨੇ, ਜਦੋਂ ਆਪਾਂ ਇਹਨਾਂ ਨੂੰ ਐਕਟੀਵੇਟ ਕਰਾਂਗੇ ਆਪਣਾ ਦਿਮਾਗ ਬਹੁਤ ਜ਼ਿਆਦਾ ਰਿਲੈਕਸ ਹੋਏਗਾ ਔਰ ਆਪਾਂ ਅੱਖਾਂ ਬੰਦ ਕਰਕੇ ਹੀ ਕਸਰਤ ਕਰਾਂਗੇ। ਦੇਖੋ ਕਿਵੇਂ ਕਰਾਂਗੇ, ਆਪਾਂ ਨੱਕ ਰਾਹੀਂ ਸਾਹ ਲਵਾਂਗੇ ਔਰ ਫੂਕ ਮਾਰ ਕੇ ਆਪਾਂ ਸਾਹ ਛੱਡਾਂਗੇ। ਇਨਹੇਲ ਕੀਤਾ, 3 ਸੈਕਿੰਡ ਆਪਾਂ ਹੋਲਡ ਰੱਖਾਂਗੇ। ਦੇਖੋ 3 ਸੈਕਿੰਡ ਹੋ ਗਏ, ਹੁਣ ਆਪਾਂ ਫੂਕ ਮਾਰ ਕੇ ਸਾਹ ਛੱਡਾਂਗੇ। 3 ਸੈਕਿੰਡ ਹੀ ਆਪਾਂ ਸਾਹ ਛੱਡਣ ਤੇ ਲਾਉਣੇ ਆ, 3 ਸੈਕਿੰਡ ਹੀ ਆਪਾਂ ਸਾਹ ਅੰਦਰ ਲੈ ਕੇ ਜਾਣ ਤੇ ਲਾਉਣੇ ਆ। ਸੋ ਕਰਕੇ ਦਿਖਾਉਣ ਲੱਗੇ ਆ, ਧਿਆਨ ਨਾਲ ਦੇਖਿਓ।
ਇੱਦਾਂ ਤੁਸੀਂ 10 ਵਾਰੀ ਕਰਨਾ, ਅੱਖਾਂ ਬੰਦ ਕਰਕੇ ਕਰਨਾ। ਇਹ ਹੋਊਗੀ ਤੁਹਾਡੀ ਬਰੀਥਿੰਗ ਐਕਸਰਸਾਈਜ਼। ਇਹ ਕਸਰਤ ਕਰਨ ਨਾਲ ਤੁਹਾਡਾ ਦਿਮਾਗ ਹੈ ਜਿਹੜਾ ਉਹ ਰਿਲੈਕਸ ਹੋ ਜਾਏਗਾ। ਇਹ ਹੋਊਗੀ ਤੁਹਾਡੀ ਨੰਬਰ 1 ਐਕਸਰਸਾਈਜ਼। ਹੁਣ ਜਿਹੜੀ ਦੂਸਰੀ ਕਸਰਤ ਆ, ਇਸ ਦੇ ਵਿੱਚ ਆਪਾਂ ਕੀ ਕਰਨਾ, ਆਪਾਂ ਅੱਖਾਂ ਬੰਦ ਕਰਕੇ ਬੈਠ ਜਾਣਾ ਔਰ ਆਪਾਂ ਆਵਾਜ਼ ਕਰਨੀ ਹੈ ਇੱਦਾਂ ਅੰਦਰੋਂ, ਮੂੰਹ ਵੀ ਬੰਦ ਰਹੇਗਾ। ਇੱਦਾਂ ਦੇਖੋ, ਕੋਸ਼ਿਸ਼ ਕਰਿਓ ਵੀ 10 ਸੈਕਿੰਡ ਤੱਕ ਤੁਸੀਂ ਇਸ ਚੀਜ਼ ਨੂੰ ਹੋਲਡ ਕਰ ਸਕੋ। ਦੁਬਾਰਾ ਦੇਖੋ, ਦੋ ਵਾਰੀ ਕਰਕੇ ਦਿਖਾਇਆ, ਇਸ ਨੂੰ ਤੁਸੀਂ 10 ਵਾਰੀ ਕਰੋਗੇ ਔਰ ਇਹ ਹੋਗੀ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ, ਉਸ ਦੇ ਲਈ ਆਪਾਂ ਕੀ ਕਰਨਾ, ਜਿਹੜੇ ਆਪਣੇ ਕੰਨ ਹੁੰਦੇ ਆ, ਦੇਖੋ ਇਹ ਆਪਣੇ ਕੰਨ ਆ ਗਏ, ਆਪਾਂ ਜਿਹੜੀ ਆਹ ਉਂਗਲ ਆ, ਇੰਡੈਕਸ ਫਿੰਗਰ ਕਹਿ ਦਿੰਦੇ ਆ ਇਸ ਨੂੰ, ਇਸ ਨੂੰ ਆਪਾਂ ਕੰਨਾਂ ਦੇ ਵਿੱਚ ਇੱਦਾਂ ਪਾ ਲੈਣਾ ਔਰ ਅੰਗੂਠੇ ਕੰਨਾਂ ਦੇ ਪਿੱਛੇ ਰੱਖਾਂਗੇ ਇੱਦਾਂ, ਦੇਖੋ ਧਿਆਨ ਨਾਲ। ਔਰ ਇੱਥੇ ਆਪਾਂ ਇਸ ਦੀ ਇੱਦਾਂ ਇੱਦਾਂ ਕਰਕੇ ਮਸਾਜ ਕਰਨੀ ਹੈ, ਧਿਆਨ ਨਾਲ ਦੇਖਿਓ, ਔਰ ਅੱਖਾਂ ਬੰਦ ਕਰਕੇ ਮਸਾਜ ਕਰਨੀ ਹੈ। ਇਹ ਮਸਾਜ ਤੁਸੀਂ ਪੂਰੇ 5 ਮਿੰਟ ਲਈ ਕਰਨੀ ਹੈ। ਸੋ ਆਓ ਤੁਹਾਨੂੰ ਘੱਟੋ ਘੱਟ 1 ਮਿੰਟ ਲਈ ਮਸਾਜ ਕਰਕੇ ਦਿਖਾਉਂਦੇ ਹਾਂ ਔਰ ਅੱਖਾਂ ਬੰਦ ਕਰਨੀਆਂ। ਇਹ ਦੋ ਉਂਗਲਾਂ ਨਾਲ ਇੱਦਾਂ ਇੱਦਾਂ ਕੰਨਾਂ ਦੇ ਵਿੱਚ ਕਰਾਂਗੇ। ਦੇਖੋ, ਇਹ ਉਂਗਲ ਆਪਾਂ ਇਸ ਦੇ ਵਿੱਚ ਪਾ ਲੈਣੀ ਆ ਔਰ ਅੰਗੂਠਾ ਕੰਨ ਦੇ ਪਿਛਲੇ ਪਾਸੇ ਰੱਖਾਂਗੇ। ਸੇਮ ਇੱਧਰ ਉਂਗਲ ਕੰਨ ਦੇ ਵਿੱਚ ਪਾ ਲਈ ਔਰ ਅੰਗੂਠਾ ਪਿੱਛੇ। ਚਲੋ ਮਸਾਜ ਸ਼ੁਰੂ ਕਰਦੇ ਹਾਂ ਅੱਖਾਂ ਬੰਦ ਕਰਕੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50, 51, 52, 53, 54, 55, 56, 57, 58, 59, 60। Then relax. ਦੇਖੋ ਤੁਸੀਂ, ਆਪਾਂ ਇੱਕ ਮਿੰਟ ਲਈ ਮਸਾਜ ਕੀਤੀ, ਇਹ ਇੱਕ ਵਾਰੀ ਹੋ ਗਿਆ, 60 ਗਿਣੇ ਆਪਾਂ। ਇਸ ਨੂੰ ਵੀ ਤੁਸੀਂ ਘੱਟੋ ਘੱਟ 10 ਵਾਰੀ ਕਰਨਾ ਹੈ, ਬਹੁਤ ਆਰਾਮ ਮਿਲੇਗਾ। ਕਰਕੇ ਦੇਖਿਓ, ਅਗਰ ਇਹ ਤੁਸੀਂ ਕੀਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕੰਨਾਂ ਦੇ ਵਿੱਚ ਜ਼ੋਰ ਦੀ ਉਂਗਲ ਪਾ ਲੈਣੀ ਆ ਔਰ ਅੰਗੂਠਾ ਪਿੱਛੋਂ ਐਦਾਂ ਐਦਾਂ ਬਸ ਮਸਾਜ ਕਰੀ ਜਾਣੀ ਆ, ਅੱਖਾਂ ਬੰਦ ਰੱਖਣੀਆਂ। ਅਗਰ ਤੁਸੀਂ ਇਹ ਕਸਰਤਾਂ, ਤਿੰਨ ਕਸਰਤਾਂ ਨੇ, ਸਿਰਫ ਔਰ ਸਿਰਫ ਤਿੰਨ ਕਸਰਤਾਂ, ਅਗਰ ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ, ਤੁਹਾਨੂੰ ਨਾ ਤਾਂ ਚਿੰਤਾ ਰਹੇਗੀ, ਨਾ ਹੀ ਕੋਈ ਐਂਜ਼ਾਈਟੀ ਰਹੇਗੀ, ਨਾ ਹੀ ਤੁਹਾਨੂੰ ਕੋਈ ਡਿਪਰੈਸ਼ਨ ਰਹੇਗਾ ਔਰ ਤੁਹਾਨੂੰ ਨੀਂਦ ਬਹੁਤ ਸੌਖੀ ਆਏਗੀ। ਸੋ ਅਗਰ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਅਗਰ ਤੁਸੀਂ ਕੋਈ ਹੋਰ ਤੁਹਾਨੂੰ ਚਿੰਤਾ ਹੈ, ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਤਾਂ ਕਮੈਂਟ ਕਰਕੇ ਸਾਂਝੀ ਤੁਸੀਂ ਕਰ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।